40 ਸਾਲ ਹੋ ਗਏ ਜੀ ਇੱਥੇ ਖੜ੍ਹਦਿਆਂ ਨੂੰ।
40 ਸਾਲ
ਹਾਂਜੀ, ਸਨ 81 ਦਾ ਕੱਢਦਾ ਜੀ।
ਚਾਟ ਦਾ ਹੀ ਕੰਮ ਕਰਦੇ ਹੋ?
ਚਾਟ ਦਾ ਹੀ ਕੰਮ ਕਰਦੇ ਆ ਜੀ। ਚੰਡੀਗੜ੍ਹ ਤੋਂ ਆਇਆ ਜੀ ਕੱਲ੍ਹ, ਕਹਿੰਦੇ ਵੀ ਚੰਡੀਗੜ੍ਹ ਤੋਂ ਆਏ ਹਾਂ ਅਸੀਂ, ਚਾਟ ਖਾਣ ਆਏ ਹਾਂ ਤੇਰੀ ਮਸ਼ਹੂਰੀ ਨਾਲ।
ਹਾਂ ਹਾਂ ਆ, ਬਹੁਤ ਵੱਡੀ ਗੱਲ ਹੈ।
ਮੈਂ ਕਿਹਾ ਆਓ ਜੀ।
ਹੂੰ
ਸਕੂਲ ਵਾਲੇ ਬੱਚਿਆਂ ਤੋਂ 1 ਰੁਪਈਆ ਨਹੀਂ ਲਿਆ ਕਦੇ, ਸਾਰੇ ਕੱਟ ਕੱਟ ਕੇ ਢੇਰ ਲਾ ਦੇਣਾ ਮੈਂ, ਉਹਨਾਂ ਨੇ ਇੱਕ ਇੱਕ ਫਾੜੀ ਚੱਕਣੀ ਆ, ਚਲੇ ਜਾਣਾ। ਲੈ ਜਮੈਣ ਕੁੱਟ ਲਈ ਜਾਂ ਜੀਰਾ ਕੁੱਟ ਲਿਆ, ਕਾਲੀ ਮਿਰਚ ਕੁੱਟ ਲਈ, ਮਿਰਚਾਂ ਕੁੱਟ ਲਈਆਂ, ਉਹ ਘਰੇ ਹੀ ਬਣਾਈ ਦੇ ਆ ਜੀ। ਆਹ ਕੱਲ੍ਹ ਕਾਂਗਰਸੀਆਂ ਦਾ ਲੀਡਰ ਕਿਹੜਾ ਕਿ ਹਾਂ ਹਾਂ, ਉਹ ਵੀ ਕੱਲ੍ਹ ਚਾਟ ਖਾ ਕੇ ਗਿਆ।
ਰਵਨੀਤ ਬਿੱਟੂ ਸੀਗਾ, ਉਹ ਤਾਂ ਭਾਜਪਾ 'ਚ ਚਲਿਆ ਗਿਆ। ਬਿੱਟੂ ਕਮਾਲ ਹੋ ਗਈ ਬਾਈ।
ਹਾਂਜੀ ਹਾਂਜੀ, ਉਹ ਖਾ ਆ ਰਹੀ ਆ ਮੇਰਾ।
ਅੱਛਾ,
ਹਾਂਜੀ,
ਚਾਟ ਖਾ ਕੇ ਜਿਹੜਾ ਇੱਕ ਵਾਰੀ ਇਹਦੀ ਚਾਟ ਖਾ ਕੇ ਚਲਿਆ ਗਿਆ, ਉਹ ਦੁਬਾਰਾ ਹੀ ਇਹਨਾਂ ਕੋਲੇ ਚਾਟ ਖਾਣ ਜ਼ਰੂਰ ਪਹੁੰਚੂਗਾ।
ਕਮਲ ਬਰਾੜ ਤੂੰ ਵੀ ਮਾਰ ਜਾ ਵੀ ਗੇੜਾ ਬਾਈ ਛੋਟੇ ਭਾਈ।
ਖਵਾਉਂਗੇ ਕੀ ਉਹਨਾਂ ਨੂੰ?
ਮੈਂ ਕੇਲਾ, ਸੇਬ, ਪਪੀਤਾ, ਅੰਗੂਰ, ਅਨਾਰ, ਐਟਮਾਂ ਦਾ ਗਿਣ ਨਹੀਂ ਹੁੰਦੀਆਂ ਜੀ ਇੰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੋਂ ਚੌਂਕ ਦੇ ਵਿੱਚੋਂ, ਜੋਧਾ ਬਾਜ਼ਾਰ ਦੇ ਵਿੱਚੋਂ ਜਦੋਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਨਾਰੰਗਵਾਲ ਮੁੜਦੇ ਆ, ਉਸ ਮਾਰਗ ਦੇ ਬਿਲਕੁਲ ਸ਼ੁਰੂ ਦੇ ਵਿੱਚ ਦਾਣਾ ਮੰਡੀ ਇੱਕ ਪਾਸੇ ਤਾਂ ਦੂਜੇ ਪਾਸੇ ਸਿਵਲ ਪਸ਼ੂਆਂ ਦਾ ਹਸਪਤਾਲ ਹੈ। ਉਹਦੇ ਬਿਲਕੁਲ ਸਾਹਮਣੇ ਇੱਕ ਬਜ਼ੁਰਗ ਆ ਸੇਵਾ ਸਿੰਘ ਜੋਧਾਂ ਵਾਲੇ, ਜਿਹੜੇ ਲੰਮੇ ਸਮੇਂ ਤੋਂ ਚਾਟ ਦੀ ਰੇਹੜੀ ਲਾਉਂਦੇ ਆ। ਅੱਜ ਤੁਹਾਨੂੰ ਉਹਨਾਂ ਦੇ ਨਾਲ ਮੁਲਾਕਾਤ ਕਰਾਵਾਂਗੇ। ਤੁਸੀਂ ਵੀ ਦੇਖਿਓ ਉਹਨਾਂ ਦੀਆਂ ਗੱਲਾਂ ਤੇ ਉਹਨਾਂ ਦਾ ਕੰਮ, ਜਿਹੜਾ ਕਿ ਲਗਾਤਾਰ ਚਾਟ ਦੇ ਨਾਲ ਜੁੜੇ ਹੋਏ ਨੇ। ਹੈਰਾਨ ਜ਼ਰੂਰ ਹੋਵੋਗੇ। ਆਓ ਮਿਲਦੇ ਹਾਂ। ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਬਾਈ?
ਹਾਂਜੀ, ਠੀਕ ਠਾਕ ਆ ਜੀ, ਜਮਾਂ ਓਕੇ ਆ ਜੀ।
ਜਾਣਕਾਰੀ ਚਾਹੀਦੀ ਆ ਤੁਹਾਡੀ ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਇਹ ਮੈਨੂੰ 40 ਸਾਲ ਹੋ ਗਏ ਜੀ ਇੱਥੇ ਖੜ੍ਹਦਿਆਂ ਨੂੰ।
40 ਸਾਲ
ਹਾਂਜੀ, ਸਨ 81 ਦਾ ਕੱਢਦਾ ਜੀ।
ਚਾਟ ਦਾ ਹੀ ਕੰਮ ਕਰਦੇ ਹੋ ਲਗਾਤਾਰ?
ਚਾਟ ਦਾ ਹੀ ਕੰਮ ਕਰਦੇ ਆ ਜੀ।
ਹੂੰ
ਸਕੂਲ ਵਾਲੇ ਬੱਚਿਆਂ ਤੋਂ 1 ਰੁਪਈਆ ਨਹੀਂ ਲਿਆ ਕਦੇ, ਸਾਰੇ ਕੱਟ ਕੱਟ ਕੇ ਢੇਰ ਲਾ ਦੇਣਾ ਮੈਂ, ਉਹਨਾਂ ਨੇ ਇੱਕ ਇੱਕ ਫਾੜੀ ਚੱਕਣੀ ਆ, ਚਲੇ ਜਾਣਾ।
ਅੱਛਾ,
300 ਬੱਚਾ ਭਈਆਂ ਦਾ, 20 ਬੱਚੇ ਪੰਜਾਬੀਆਂ ਦੇ, 320 ਬੱਚੇ ਟੋਟਲ।
320 ਬੱਚੇ ਪ੍ਰਵੇਸ਼ੀ ਮਜ਼ਦੂਰਾਂ ਦੇ ਵੀ ਵਿੱਚ ਹੈਗੇ ਨੇ।
ਹਾਂਜੀ
ਤੇ ਜਾਣ ਦੀ ਤੁਹਾਡਾ ਕਹਿਣ ਦਾ ਮਤਲਬ ਜਦੋਂ ਛੁੱਟੀ ਹੋ ਜਾਂਦੀ ਆ, ਤੁਸੀਂ ਕੇਲਿਆਂ ਦਾ ਜਾਂ ਕੋਈ ਸਿਓਆਂ ਦਾ ਨਾ ਕੱਟ ਕੇ ਰੱਖ ਲੈਣੇ ਆ, ਉਹਨਾਂ ਨੇ ਆਪ ਹੀ ਇੱਕ ਇੱਕ ਚੱਕ ਕੇ ਚੱਲੀ ਜਾਣਾ।
ਹਾਂਜੀ, ਫਿਰ ਕੱਟ ਕੱਟ ਕੇ। ਹਾਂਜੀ, ਕੇਲੇ ਨਹੀਂ ਮੈਂ ਕਦੇ ਦਿੱਤੇ ਜੀ, ਕੇਲੇ ਮੈਨੂੰ ਉਹ ਥਾਈਂ ਚੱਕ ਕੇ ਲਿਆਉਣੇ ਪੈਂਦੇ ਆ ਟੋਕਰੀ ਲੈ ਕੇ।
ਹੂੰ
ਆਹ ਫਰੂਟ ਅੰਗੂਰ ਹੋਏ, ਅੰਬ ਹੋਏ, ਆਹ ਖਰਬੂਜਾ ਹੋਇਆ, ਇਹਨੂੰ ਕਹਿੰਦੇ ਘਰੇ ਜਾ ਕੇ ਖਾਓ, ਭਾਜੋ।
ਠੀਕ ਹੈ ਜੀ।
ਹਾਂਜੀ
ਹਾਂ, ਜਿਵੇਂ ਬਾਈ ਜੀ ਹੁਣ ਤੁਸੀਂ ਚਾਟ ਦੀ ਰੇਹੜੀ ਲਾਈ ਹੋਈ ਹੈ ਇਸ ਟਾਈਮ, ਹੁਣ ਦੀ ਆਪਾਂ ਗੱਲ ਕਰੀਏ, ਤੁਸੀਂ ਕਿਹੜਾ ਕਿਹੜਾ ਜਿਹੜਾ ਸਮਾਨ ਵਿੱਚ ਉਹਦੇ ਫਲ ਫਰੂਟ ਪਾਉਂਦੇ ਹੋ ਚਾਟ ਦੇ ਵਿੱਚ ਤਿਆਰ ਕਰਦੇ ਹੋ ਬਾਈ?
ਹਾਂਜੀ ਹਾਂਜੀ। ਅੰਬ ਪਾਈਦਾ ਜੀ, ਦੋ ਕਿਸਮ ਦੇ ਅੰਬ ਆ ਉਹ ਪਾਈਦਾ ਜੀ, ਚਾਰ ਕਿਸਮ ਦਾ ਸਿਓ ਆ ਉਹ ਪਾਈਦਾ ਜੀ, ਅਤੇ ਖਰਬੂਜਾ ਪਾਈਦਾ, ਪਪੀਤਾ ਪਾਈਦਾ, ਡਰੈਗਨ ਫਰੂਟ ਪਾਈਦਾ, ਅਨਾਰ ਪਾਈਦੇ ਆ।
ਹਾਂਜੀ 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 ਹਾਂਜੀ। ਹੂੰ ਹੂੰ
ਜੇ ਕੋਈ ਆਲੂ ਕਹਿੰਦਾ ਤਾਂ ਮੈਂ ਪਾ ਦਿੰਦਾ, ਉਹ 5-6 ਆਲੂ ਹੁੰਦੇ ਮੇਰੇ ਕੋਲ, ਜੇ ਕੋਈ ਕਹਿੰਦਾ ਮੈਂ ਪਾ ਦਿੰਦਾ, ਨਹੀਂ ਪਾਉਂਦਾ ਨਹੀਂ ਗਾ ਜੀ।
ਠੀਕ ਹੈ। ਜਿਵੇਂ ਹੁਣ ਆਲੂ ਕਚਾਲੂਆਂ ਦਾ ਸੀਜ਼ਨ ਹੈ ਨਹੀਂ ਹੈ ਨਾ, ਫਿਰ ਉਹਦੇ ਤੁਸੀਂ ਇਹ ਦੂਜੇ ਪਾ ਲੈਂਦੇ ਹੋ ਫਲ ਫਰੂਟ ਵਿੱਚ।
ਹਾਂਜੀ, ਅੰਗੂਰ ਪਾਈਦੇ ਆ ਜੀ, ਅੰਗੂਰਾਂ ਦਾ ਗਰੇਟ ਪਿਆ ਥੱਲੇ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਅੰਗੂਰਾਂ ਦਾ ਗਰੇਟ ਪਿਆ ਉਹ ਪਾਈਦਾ, ਯਾਨੀ ਵਧੀਆ ਬਣਾਈਦਾ, ਕੋਈ ਨਹੀਂ ਹੈਗਾ, ਮੇਰੀ ਪੈਸੇ ਵਧੀਆ ਬਣ ਜਾਂਦੇ ਆ ਜੀ ਦਿਹਾੜੀ।
ਮਸਾਲੇ ਮਸੂਲਿਆਂ ਦਾ ਫਿਰ ਬਾਈ, ਮਸਾਲੇ
ਮਸਾਲੇ ਵੀ ਸਾਰੇ ਲਿਆਈਦੇ ਆ ਜੀ, ਘਰੇ ਬਣਾਈਦੇ ਆ,
ਕਿਹੜੇ ਕਿਹੜੇ ਮਸਾਲਾ ਪਾਉਂਦੇ ਹੋ ਬਾਈ
ਇਹ ਚਮਚੀ ਪਾਈਦੇ ਆ ਸਾਰੇ।
ਇਹਦੇ ਵਿੱਚ?
ਹਾਂਜੀ,
ਨਾਲੇ ਤੁਸੀਂ ਕਹਿੰਦੇ, ਮੈਂ ਸੁਣਿਆ ਕਹਿੰਦੇ ਆਪ ਵੀ ਤਿਆਰ ਕਰਦੇ ਹੋ ਮਸਾਲਾ।
ਆਪ ਵੀ ਤਿਆਰ ਕਰੀਦਾ ਜੀ ਮਸਾਲੇ, ਜਮੈਣ ਕੁੱਟ ਲਈ ਜਾਂ ਜੀਰਾ ਕੁੱਟ ਲਿਆ, ਕਾਲੀ ਮਿਰਚ ਕੁੱਟ ਲਈ, ਮਿਰਚਾਂ ਕੁੱਟ ਲਈਆਂ, ਉਹ ਘਰੇ ਹੀ ਬਣਾਈ ਦੇ ਆ ਜੀ। ਜੇ
ਆ ਜਿਵੇਂ ਕਹਿੰਦੇ ਵਿੱਚ ਚਟਨੀ ਪਾਉਂਦੇ ਹੋ ਤਾਂ ਕਹਿੰਦੇ ਤੁਸੀਂ ਖੁਦ ਹੀ ਤਿਆਰ ਕਰਦੇ ਹੋ ਵੀ, ਹੈ ਨਾ?
ਹਾਂਜੀ, ਉਹ ਮੈਂ ਆਪ ਹੀ ਤਿਆਰ ਕਰਦਾ, ਚਾਹੇ ਬਦਾਮ ਪਾ ਲਾ, ਜੋ ਮਰਜ਼ੀ ਪਾ ਲਾ, ਇਹਦੇ ਦਾ ਕੁਛ ਨਹੀਂ ਕਹਿਣਾ ਜੀ।
ਹੂੰ
ਬਣਾਉਣੀ ਤਾਂ ਆਪਾਂ, ਜੇ ਵਧੀਆ ਆਊਗਾ, ਖਾਊਗਾ ਵਧੀਆ ਤਾਂ ਹੀ ਆਊਗਾ ਆਪਣੇ ਕੋਲ, ਨਹੀਂ ਆਉਣਾ ਜੀ ਕਿਸੇ ਨੇ ਜੀ। ਹਾਂਜੀ
ਬਿਲਕੁਲ ਠੀਕ ਹੈ ਜੀ। ਤੁਹਾਡੇ ਬਾਰੇ ਅਸੀਂ ਇੱਥੋਂ ਸੁਣਿਆ ਵੀ ਆ ਲੋਕਾਂ ਤੋਂ, ਕਹਿੰਦੇ ਬਾਈ ਸੇਵਾ ਸਿੰਘ ਆ ਨਾ ਜਿਹੜਾ ਲਗਾਤਾਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਦੋਂ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਉੱਥੇ ਕਹਿੰਦੇ ਪੈਦਲ ਤੁਰ ਕੇ ਵੀ ਜਾਂਦੇ।
ਹਾਂਜੀ, ਪੈਦਲ ਤੁਰ ਕੇ ਜਾਈਦਾ ਜੀ।
ਹੂੰ
ਐਤਕੀ ਥੋੜ੍ਹੀਆਂ ਜਿਹੀਆਂ ਨਾੜਾਂ ਜਿਹੀਆਂ ਚੜ੍ਹਨ ਲੱਗ ਗਈਆਂ, ਮੈਂ ਰੱਸੀਆਂ ਬੰਨ੍ਹ ਲਈਆਂ, ਮੈਨੂੰ ਟਿੱਚਰਾਂ ਕਰਨ ਲੱਗ ਗਏ।
ਹੂੰ
ਮੈਂ ਕਿਹਾ ਜੋ ਮਰਜ਼ੀ ਕਰ ਲਓ, ਮੈਂ ਜਾਊਂਗਾ ਜੀ।
ਹਾਂ,
ਹੁਣ ਉਹ ਤੋਂ ਬਾਅਦ ਮੈਂ ਅਨੰਦਪੁਰ ਜਾ ਕੇ ਆਇਆ ਜੀ।
ਪੈਦਲ ਤੁਰ ਕੇ।
ਹਾਂਜੀ, ਹੋਲਾ ਮਹੱਲੇ 'ਤੇ ਪੈਦਲ ਤੁਰ ਕੇ ਜਾਈਦਾ, ਫਿਰ ਹੌਲੀ ਹੌਲੀ ਨੈਣਾ ਦੇਵੀ ਵੀ ਤੁਰ ਕੇ ਚਲੇ ਜਾਈਦਾ, 3 ਦਿਨ ਲੱਗਦੇ ਆ ਜੀ। ਚੱਲ ਜਿੰਨੇ ਕੁ ਜੋਗੇ ਹੈਗੇ ਆ, 75 ਸਾਲ ਦੀ ਉਮਰ ਹੋ ਗਈ ਜੀ। ਪਰ ਚੱਕੀ ਦਾ ਫੱਟੇ ਹੁਣ ਵੀ ਖੇਡਾਂ 'ਤੇ ਭੱਜੀਦਾ ਜੀ।
ਬਾਕੀ ਬਾਈ ਤੁਹਾਡਾ ਪਰਿਵਾਰ, ਬੱਚੇ ਕਿੱਦਾਂ?
ਬੱਚੇ ਮੇਰੇ ਬਹੁਤ ਵਧੀਆ ਜੀ, ਸਭ ਵਿਆਹੇ ਵਰੇ ਹੋਏ ਨੇ,
ਹਾਂ, ਕੰਮ ਕੁੰਮ ਕਾਰ ਸੈੱਟ ਸਾਰਿਆਂ ਦਾ?
ਹਾਂ ਸਭ ਓਕੇ ਆ ਜੀ, ਪੜ੍ਹੇ ਲਿਖੇ ਆ ਜੀ, 12 ਤੋਂ ਉੱਪਰ ਹੀ ਪੜ੍ਹੇ, ਅਕਾਊਂਟ ਅਕੂੰਟ ਸਭ ਕਰੇ ਹੋਇਆ ਜੀ।
ਪੜ੍ਹੇ ਲਿਖੇ ਨੇ ਪੂਰੇ? ਅੱਛਾ ਜੀ।
ਹਾਂਜੀ, ਇਹ ਤੁਹਾਡੇ ਆਸਰੇ ਹੀ ਹੋਇਆ ਜੀ।
ਇੱਥੇ ਫਿਰ ਜਿਵੇਂ ਤੁਸੀਂ ਖੜੇ ਹੋ, ਆਹ ਤੁਹਾਡੀ ਲੋਕੇਸ਼ਨ ਆ ਜਿਹੜੀ ਨਾਰੰਗਵਾਲ ਦਾ ਚੌਂਕ ਆ, ਸਾਹਮਣੇ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਹੋ ਗਿਆ, ਆਹ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਜੱਦੀ ਪਿੰਡ ਨੂੰ ਜਾਣ ਵਾਲਾ ਮਾਰਗ ਹੋ ਗਿਆ।
ਹਾਂਜੀ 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 ਹਾਂਜੀ, ਇੱਥੇ ਹੀ ਖੜ੍ਹਦੇ ਆ ਜੀ, ਹੋਰ ਕਿਤੇ ਨਹੀਂ ਜਾਂਦੇ ਜੀ, ਲਗਾਤਾਰ ਜੀ।
ਤੁਸੀਂ ਬਕਾਇਦਾ ਇਸੀ ਜਗ੍ਹਾ ਤੇ ਖੜਦੇ ਹੋ ਲਗਾਤਾਰ ਹੀ? ਵਿੱਚ ਵਿਚਾਲੇ ਤੁਸੀਂ ਕਈ ਵਾਰੀ ਬਾਜ਼ਾਰ ਦੇ ਵਿੱਚ ਵੀ ਗੇੜਾ ਲਾਏ ਹੁੰਦੇ ਸੀ।
ਉਹ ਕੋਈ ਜੀ ਤੁਹਾਡੇ ਵਰਗਾ ਸਰਦਾਰ ਕਹਿ ਦਿੰਦਾ ਵੀ ਸਾਨੂੰ ਖਿਲਾ ਕੇ ਆਉਣਾ ਤਾਂ ਜ਼ਰੂਰ ਜਾਈਦਾ ਜੀ, ਕਿਸੇ ਨੂੰ ਨਾਰਾਜ਼ ਨਹੀਂ ਕਰੀਦਾ।
ਹਾਂ ਹਾਂ,
ਛੁੱਟੀ ਮੌਕੇ ਨੂੰ ਇੱਥੇ ਆ ਜਾਣਾ, ਚਾਹੇ ਉੱਥੇ ਕੁਛ ਵੀ ਹੋ ਜਾਏ, ਪਲੇਟਾਂ ਛੱਡ ਕੇ ਮੁੜਿਆ ਵਾਂ, ਜੋ ਮਰਜ਼ੀ ਕਰਾਂ, ਯਾਨੀ ਛੁੱਟੀ ਮੌਕੇ ਇੱਥੇ ਆ ਜਾਣਾ ਵੀ ਜੋ ਬੱਚੇ ਹੋਣ ਤਾਂ ਲੈ ਕੇ ਜਾਣਾ।
ਛੁੱਟੀ ਮੌਕੇ ਇੱਥੇ ਆਉਣਾ। ਹੂੰ ਬਾਈ ਜਿਵੇਂ ਤੁਸੀਂ ਰੇਹੜੀ ਲਾਈ ਇੱਥੇ ਖੜੇ ਹੋ, ਤੁਹਾਡੇ ਕੋਲੇ ਬਹੁਤ ਆਉਂਦੇ ਹੋਣੇ ਆ ਦੂਰ ਦਰਾਡੇ ਤੋਂ ਲੋਕ ਵੀ, ਹੈ ਨਾ, ਕਿਉਂਕਿ ਇੰਨਾ ਪੁਰਾਣਾ ਸਮੇਂ ਤੋਂ ਖੜੇ ਹੋ।
ਹਾਂਜੀ ਹਾਂ, ਬਹੁਤ ਦੂਰ, ਹਾਂ ਹਾਂਜੀ, ਬਹੁਤ ਦੂਰ ਤੋਂ ਆਉਂਦੇ ਆ ਜੀ।
ਹਾਂਜੀ।
ਚੰਡੀਗੜ੍ਹ ਤੋਂ ਆਇਆ ਜੀ ਕੱਲ੍ਹ, ਕਹਿੰਦੇ ਵੀ ਚੰਡੀਗੜ੍ਹ ਤੋਂ ਆਏ ਹਾਂ ਅਸੀਂ, ਚਾਟ ਖਾਣ ਆਏ ਹਾਂ ਤੇਰੀ ਮਸ਼ਹੂਰੀ ਨਾਲ।
ਹਾਂ ਹਾਂ, ਆ ਬਹੁਤ ਵੱਡੀ ਗੱਲ ਹੈ ਜੀ।
ਮੈਂ ਕਿਹਾ ਆਓ ਜੀ, ਮੈਨੂੰ ਉਹ 100 ਰੁਪਈਆ ਧੱਕੇ ਨਾਲ ਵੱਧ ਦੇ ਕੇ ਗਏ।
ਹਾਂ
ਆਹ ਕੱਲ੍ਹ ਕਾਂਗਰਸੀਆਂ ਦਾ ਲੀਡਰ ਕਿਹੜਾ,
ਰਵਨੀਤ ਬਿੱਟੂ ਸੀਗਾ, ਉਹ ਤਾਂ ਭਾਜਪਾ 'ਚ ਚਲਿਆ ਗਿਆ।
ਹਾਂ ਹਾਂ, ਉਹ ਵੀ ਕੱਲ੍ਹ ਚਾਟ ਖਾ ਕੇ ਗਿਆ।
ਬਿੱਟੂ?
ਹਾਂਜੀ।
ਕਮਾਲ ਹੋ ਗਈ ਬਾਈ।
ਹਾਂਜੀ, ਉਹ ਖਾ ਆ ਰਹੀ ਆ ਮੇਰਾ।
ਅੱਛਾ, ਕਾਂਗਰਸ ਵੇਲੇ ਦਾ ਆੜੀ ਹੋਊਗਾ, ਹੁਣ ਤਾਂ ਭਾਜਪਾ 'ਚ ਚਲੇ ਗਏ।
ਹਾਂਜੀ, ਉਹ ਹਾਂਜੀ, ਉਹ ਕਿਤੇ ਮਰਜ਼ੀ ਜਾਵੇ, ਜਾਣੀ ਆਪਾਂ ਨੂੰ ਉਹ ਚਾਟ ਖਾ ਕੇ ਜਾਂਦੇ, ਜਿੰਨੇ ਬੰਦੇ ਨਾਲ ਹੁੰਦੇ ਆ ਸਾਰਿਆਂ ਨੂੰ ਖਿਲਾ ਕੇ ਲਿਜਾਂਦਾ।
ਕਮਲ ਬਰਾੜ ਨਹੀਂ ਆਇਆ ਕਦੇ?
ਨਹੀਂ ਜੀ।
ਕਹਿ ਦੋ ਕਮਲ ਬਰਾੜ ਨੂੰ ਵੀ ਤੂੰ ਕਿ ਬਾਈ ਯਾਦ ਖੜਾ, ਤੂੰ ਵੀ ਆ ਜਾ ਇੱਧਰ ਸਾਡੇ ਕੋਲੇ।
ਹਾਂ, ਠੀਕ ਆ ਜੀ, ਕਹਿ ਦਿਆਂਗੇ, ਸਾਨੂੰ ਪਤਾ ਨਹੀਂ ਜੀ।
ਆਹ ਉਹਦੇ ਸਾਹਮਣੇ ਕਹਿ ਦੋ, ਉਧਰ ਕੈਮਰੇ 'ਤੇ ਜਦੀ ਆਊਗਾ, ਤੂੰ ਕਿ ਕਮਲ ਬਰਾੜ ਮਾਰ ਜਾ ਗੇੜੀ ਤੂੰ ਵੀ।
ਹੈਂ, ਕਮਲ ਬਰਾੜ ਤੂੰ ਵੀ ਮਾਰ ਜਾ ਵੀ ਗੇੜਾ ਬਾਈ ਛੋਟੇ ਭਾਈ।
ਖਵਾਉਂਗੇ ਕੀ ਉਹਨਾਂ ਨੂੰ?
ਮੈਂ ਕੇਲਾ, ਸੇਬ, ਪਪੀਤਾ, ਅੰਗੂਰ, ਅਨਾਰ, ਐਟਮਾਂ ਦਾ ਗਿਣ ਨਹੀਂ ਹੁੰਦੀਆਂ ਜੀ ਇੰਨੀਆਂ।
ਹਾਂ ਠੀਕ,
ਚਾਰ ਕਿਸਮ ਦੇ ਤਾਂ ਸੇਬ ਪਏ ਆ ਮੇਰੇ ਕੋਲ ਬਾਹਰਲੇ, ਆਪਣੇ ਪਏ ਆ ਅੱਡ। ਪਪੀਤੇ ਦੇਖ ਲਓ, ਐ ਨਹੀਂ ਵੀ ਗੰਦ ਮੰਦ ਵੜ ਵੜ ਕੇ ਸੁੱਟਤਾ ਨਾ, ਪੂਰਾ ਟੌਪ ਦਾ ਹੀ ਬਣਾਈਦਾ ਜੀ।
ਸਾਫ ਸੁਥਰਾ ਰੱਖਦੇ ਹੋ ਕੰਮ।
ਹਾਂਜੀ, ਐ ਨਹੀਂ ਹੈਗਾ ਵੀ ਖਾ ਕੇ ਤੁਸੀਂ ਤੁਰ ਜਾ।
ਠੀਕ ਆ। ਜਿਹੜੀਆਂ ਤੁਸੀਂ ਇੰਨੀਆਂ ਧੂਫਾਂ ਲਾਈਆਂ ਨੇ, ਇਹ ਮੱਖੀਆਂ ਮੁੱਖੀਆਂ ਤੋਂ ਕਰਕੇ?
ਮੱਖੀਆਂ ਤੋਂ ਜੀ, ਉਹ ਮਾਰਨ ਵਾਲੀ ਉੱਥੇ ਰੱਖ ਦਈਏ, ਫਿਰ ਉੱਥੋਂ ਮਰ ਕੇ ਇੱਥੇ ਡਿੱਗ ਪਵੇ, ਉਹ ਗਲਤ ਹੋ ਜਾਂਦੀ ਆ।
ਠੀਕ ਹੈ ਜੀ। ਹਾਂ, ਉਹ ਗਲਤ ਹੋ ਜੂ।
ਜਾਲੀ ਮੈਂ ਲਾਹੀ ਆ ਜੀ, ਜਾਲੀ ਦੇ ਅੰਦਰ ਜਾ ਕੇ ਉੱਥੇ ਮਰ ਜਾਂਦੀਆਂ ਨਾਲ ਲੱਗ ਕੇ ਜੀ ਮੱਖੀਆਂ।
ਠੀਕ ਹੈ ਜੀ।
ਫਿਰ ਅਗਲਾ ਕਹਿੰਦਾ ਯਾਰ ਮੱਖੀਆਂ ਮਰੀਆਂ ਪਈਆਂ, ਛੱਡੋ ਪਰੇ, ਉਹ 20-30 ਰੁਪਈਏ ਮੇਰੇ ਮਰ ਜਾਂਦੇ ਆ। ਹਾਂਜੀ, ਹੁਣ ਮੈਂ ਲਾਹ ਤੀ, ਹੁਣ ਇਹ ਇੱਕ ਨਹੀਂ ਕਰੀਦਾ ਜੀ, ਐਂ ਬਾਹਰ ਧੂਫਾਂ ਹੋ ਲਾ ਦੇ ਆ, ਆਦੇ ਧੂਫ ਧੂਫ ਲਿਆਈ ਦੇ ਆ, 5-4 ਦਿਨ ਲੰਘ ਜਾਂਦੇ ਆ ਜੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ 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 ਠੀਕ। ਹਾਂਜੀ, ਠੀਕ ਹੈ ਜੀ।
ਹਾਂ, ਮੱਖੀ ਨਹੀਂ ਬੈਠਣ ਦੇਈ ਜੀ।
ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ
ਹਾਂਜੀ, ਬਹੁਤ ਧੰਨਵਾਦ ਜੀ।
ਇਹਨਾਂ 30-40 ਸਾਲ ਹੋ ਗਏ ਇੱਥੇ ਰੇਹੜੀ ਕਰਦਿਆਂ ਨੂੰ। ਹਰੇਕ ਫਰੂਟ ਪੂਰਾ ਵਧੀਆ ਹੁੰਦਾ, ਸਾਫ ਸੁਥਰਾ ਕੰਮ ਹੁੰਦਾ ਜੀ। ਇਹਦੇ ਕੋਲੇ ਚਾਰ ਪ੍ਰਕਾਰ ਦੇ ਸੇਬ ਆ। ਪਪੀਤਾ ਬਹੁਤ ਵਧੀਆ ਜੀ। ਚਾਟ ਖਾ ਕੇ ਜਿਹੜਾ ਇੱਕ ਵਾਰੀ ਇਹਦੀ ਚਾਟ ਖਾ ਕੇ ਚਲਿਆ ਗਿਆ, ਉਹ ਦੁਬਾਰਾ ਹੀ ਇਹਨਾਂ ਕੋਲੇ ਚਾਟ ਖਾਣ ਜ਼ਰੂਰ ਪਹੁੰਚੂਗਾ।
ਬਿਲਕੁਲ ਠੀਕ।
ਠੀਕ ਹੈ ਜੀ, ਸਾਫ ਸੁਥਰਾ ਕੰਮ ਆ ਜੀ ਇਹਨਾਂ ਦਾ। ਇਹ ਬੱਚਿਆਂ ਦੇ ਸਕੂਲ ਦੇ ਬੱਚਿਆਂ ਦੀ ਫ੍ਰੀ ਸੇਵਾ ਕਰਦੇ ਆ। ਦੁਪਹਿਰ ਮੌਕੇ ਆਉਣਾ ਇਹਨਾਂ ਨੇ, ਸੇਬ ਕੱਟ ਕੇ ਰੱਖ ਲੈਣੇ ਆ, ਹਰੇਕ ਬੱਚੇ ਨੂੰ ਇੱਕ ਇੱਕ ਪੀਸ, ਦੋ ਦੋ ਪੀਸ ਦੇ ਕੇ ਤੋਰਨਾ।
ਹਰ ਰੋਜ਼ ਫ੍ਰੀ ਵੰਡਣੇ ਆ।
ਹਰ ਰੋਜ਼ ਫ੍ਰੀ ਵੰਡਦੇ ਆ।
ਸਹੀ ਗੱਲ ਆ ਬਾਈ, ਬਹੁਤ ਵੱਡੀ ਗੱਲ ਆ।
ਠੀਕ ਹੈ ਨਾ। ਅਤੇ ਬਾਕੀ ਇਹਨਾਂ ਦਾ ਕਾਰੋਬਾਰ ਬਹੁਤ ਵਧੀਆ, ਪੜ੍ਹੇ ਲਿਖੇ ਬੱਚੇ ਇਹਨਾਂ ਦੇ ਸਾਰੇ। ਠੀਕ ਹੈ ਜੀ, ਕੰਮ ਕਾਰੋਬਾਰ ਪੂਰਾ ਟੋਪ ਆ। ਇਹ ਵੀ ਪੂਰੇ ਮਨ ਤਨ ਨਾਲ ਸੇਵਾ ਕਰਦੇ ਬੱਚਿਆਂ ਦੀ। ਠੀਕ ਆ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਠੀਕ ਹੈ ਜੀ। ਬਾਕੀ ਜਿਹੜਾ ਵੀ ਲੰਘਦਾ ਕਰਦਾ ਵੀਰ ਜਾਂਦਾ ਆਉਂਦਾ, ਇਹਨਾਂ ਦੀ ਚਾਟ ਜ਼ਰੂਰ ਖਾ ਕੇ ਇੱਕ ਵਾਰੀ ਚੈੱਕ ਕਰਕੇ ਜਾਣ। ਠੀਕ ਹੈ ਜੀ।
ਧੰਨਵਾਦ ਬਾਈ ਜੀ।
ਠੀਕ ਹੈ ਜੀ।
ਸੋ ਇਹ ਬਾਈ ਸੇਵਾ ਸਿੰਘ ਜੋਧਾਂ ਵਾਲੇ, ਲਗਾਤਾਰ 40 ਸਾਲਾਂ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ ਬਾਈ ਨੂੰ। ਰੇਹੜੀ ਲਾਉਂਦੇ ਨੇ ਚਾਟ ਦੀ। ਜਿਵੇਂ ਚਾਟ ਦੇ ਵਿੱਚ ਕਹਿੰਦੇ ਵੀ ਸਾਰੇ ਤਰ੍ਹਾਂ ਦੇ ਫਲ ਫਰੂਟ ਪਾਉਂਦੇ ਨੇ। ਜਦੋਂ ਆਲੂ ਕਚਾਲੂਆਂ ਦਾ ਸੀਜ਼ਨ ਹੁੰਦਾ ਫਿਰ ਉਦੋਂ ਆਲੂ ਕਚਾਲੂ ਮਿਲ ਜਾਂਦੇ ਨੇ, ਹੁਣ ਜਾਣ ਦੀ ਸੀਜ਼ਨ ਨਹੀਂ ਹੈਗਾ, ਇਸ ਕਰਕੇ ਜਿਹੜੇ ਹੋਰ ਫਲ ਫਰੂਟ ਨੇ, ਆਲੂ ਵੀ ਆ ਦੇਖੋ ਵਿੱਚ ਸਾਰੇ ਜਣ ਦੀ ਤਰ੍ਹਾਂ ਦੇ ਖਰਬੂਜੇ ਖਰਬਾਜੇ ਵਿੱਚ ਪਾ ਕੇ ਵਧੀਆ ਚਾਟ ਤਿਆਰ ਕਰਦੇ ਆ। ਪਹਿਲਾਂ ਕਵਰ ਕਰਨ ਤੋਂ ਪਹਿਲਾਂ ਅਸੀਂ ਆਪ ਖੁਦ ਖਾ ਕੇ ਦੇਖਿਆ, ਕਿਉਂਕਿ ਸਾਡਾ ਵੀ ਅਸੀਂ ਜਵਾਬਦੇਹ ਆ, ਕੱਲ੍ਹ ਨੂੰ ਫਿਰ ਨਾ ਵਧੀਆ ਹੋਣ ਅਸੀਂ ਵੀਡੀਓ ਪਾ ਦਈਏ। ਵਧੀਆ ਵਧੀਆ ਬਣਾਇਆ ਤਾਈਓ ਵੀਡੀਓ ਪਾਈ ਆ। ਬਾਈ ਕੋਲੇ ਤੁਸੀਂ ਵੀ ਗੇੜਾ ਮਾਰੋ। ਬਾਈ ਦੱਸਦਾ, ਕਹਿੰਦਾ ਰਵਨੀਤ ਬਿੱਟੂ ਵੀ ਖਾ ਕੇ ਗਿਆ ਕੱਲ੍ਹ। ਹੁਣ ਕਮਲ ਬਰਾੜ ਨੂੰ ਵੀ ਇਹਨਾਂ ਨੇ ਕਹਿਤਾ ਵੀ ਆ ਜਾ ਬਾਈ, ਤੂੰ ਵੀ ਆ ਜਾ, ਵੀ ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਆ, ਸਾਰਿਆਂ ਦਾ ਸਤਿਕਾਰ ਕਰਦਾ।
ਹਾਂ
ਤੇ ਜ਼ਰੂਰ ਕਮਲ ਬਰਾੜ ਨੂੰ ਵੀ ਪਹੁੰਚਣਾ ਚਾਹੀਦਾ। ਤੇ ਜਿਹੜੇ ਹੋਰ ਬਾਈ ਵੀਡੀਓ ਦੇਖਦੇ ਹੋ ਨਾ ਤੁਸੀਂ, ਤੁਸੀਂ ਵੀ ਜ਼ਰੂਰ ਇੱਕ ਵਾਰੀ ਬਾਈ ਸੇਵਾ ਸਿੰਘ ਕੋਲੇ ਚਾਟ ਤੁਸੀਂ ਖਾ ਕੇ ਦੇਖੋ, ਫੇਰ ਬਾਕੀ ਗੱਲ ਕਰਾਂਗੇ। ਤੇ ਬਾਈ ਇੱਕ ਗੱਲ ਹੋਰ ਆ ਜੀ, ਨੰਬਰ ਵੀ ਦੱਸ ਦਿਓ ਮੋਬਾਈਲ ਦਾ ਆਪਦਾ।
95928 00 878।
ਹਾਂਜੀ। ਹਾਂਜੀ। ਹਾਂ, ਇੱਕ ਵਾਰੀ ਨੰਬਰ ਫੇਰ ਸਕਰੀਨ ਤੇ ਚੱਲ ਰਿਹਾ, ਬਾਈ ਦੱਸ ਰਿਹਾ।
95928 00 878।
ਹਾਂਜੀ। ਨੰਬਰ ਬਾਈ ਨੇ ਦੱਸਤਾ ਤੇ ਇੱਕ ਆ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਬਾਈ ਨੂੰ ਸੰਪਰਕ ਕਰਕੇ ਆ ਜਾਓ ਯਾਰ। ਬਾਜ਼ਾਰ ਆ ਰਤਨ ਯੋਧਾ ਬਾਜ਼ਾਰ, ਨਾਰੰਗਵਾਲ ਚੌਂਕ। ਨਾਰੰਗਵਾਲ ਚੌਂਕ ਦਾ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੋਂ ਆਹ ਮਾਰਗ ਜਾਂਦਾ, ਭਾਈ ਸਾਹਿਬ ਭਾਈ ਰਣਧੀਰ ਸਿੰਘ ਨਾਰੰਗਵਾਲ ਦੇ ਨਾਮ ਦੇ ਉੱਤੇ ਮਾਰਗ ਆ, ਉਹਨਾਂ ਦੇ ਜੱਦੀ ਪਿੰਡ ਨੂੰ ਹੀ ਜਾ ਰਿਹਾ। ਐਨ ਜਦੋਂ ਸ਼ੁਰੂਆਤ ਹੁੰਦਾ ਮਾਰਗ, ਉੱਥੇ ਖੂੰਜੇ ਦੇ ਉੱਪਰ ਬਾਈ ਖੜੇ ਨੇ। ਇੱਕ ਪਾਸੇ ਦਾਣਾ ਮੰਡੀ, ਦੂਜੇ ਪਾਸੇ ਪਾਰਕ, ਐਨ ਨੁੱਕਰ ਦੇ ਉੱਪਰ ਬਾਈ ਆਪਣੀ ਰੇਹੜੀ ਸਜਾਈ ਖੜੇ ਨੇ। ਜ਼ਰੂਰ ਇੱਕ ਵਾਰੀ ਤੁਸੀਂ ਆਇਓ ਜ਼ਰੂਰ। ਆ ਸਾਡਾ ਵੀ ਫਰਜ਼ ਬਣਦਾ, ਜਿਹੜੇ ਕਿਰਤ ਮਜ਼ਦੂਰ ਹੱਕ ਸੱਚ ਦੀ ਗੱਲ ਕਰਦੇ ਨੇ ਨਾ, ਜਾਂ ਵਧੀਆ ਸਫਾਈ ਦੇ ਨਾਲ ਸਮਾਨ ਤਿਆਰ ਕਰਦੇ ਆ, ਉਹਨਾਂ ਦਾ ਸਾਥ ਦੇਣਾ ਬਣਦਾ ਵਾ। ਇੱਥੇ ਗੱਲ ਸਮਾਪਤ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।